ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਅੱਜ ਸਾਡੇ ਫੇਰ ਚੈਨਲ ਦੇ ਵਿੱਚ ਸਵਾਗਤ ਹੈ ਜੀ। ਅਸੀਂ ਤੇ ਆਏ ਆ ਭੇਟੀ, ਨਾਲ ਸਾਡੀ ਸਾਰੀ ਵਿਸਟਾ ਟੀਮ ਆ। ਵੀਰ ਦਾ ਨਾਂ ਰਿਮੋਟ ਆ ਜਿਹੜਾ ਮੋਟਰਸਾਈਕਲ ਡਿਆ ਚਲਾਉਣ, ਪਿੱਛੇ ਲਵਲੀ ਭਾ ਤੇ ਗੋਖੇ ਵੀਰ ਹੁਣੀ ਇਦਾਂ ਘੁੰਮੀ ਜਾਣ ਡੇ, ਕਹਿੰਦੇ ਵੀ ਇਹ ਕੰਮ ਸਾਡਾ ਨਾ ਚੱਲਣ ਨਹੀਂ ਡਿਆ ਇਦਾਂ। ਵੀਰ ਉਹਨਾਂ ਨੂੰ ਨਜ਼ਾਰਾ ਨਹੀਂ ਆਉਣ ਡਿਆ। ਵੇਖੋ ਆ ਗਏ ਆ ਹੁਣ। ਤੇ ਵੀਰੋ ਕਿੱਦਾਂ ਫਿਰ? ਵਲੌਗ ਵਿੱਚ ਤੁਹਾਡਾ ਵੀ ਸਵਾਗਤ ਆ ਵੀਰ। ਚਲੋ ਬਾਕੀ ਗਾਂਹ ਜਾ ਕੇ ਤੁਹਾਨੂੰ ਦੱਸਦੇ ਆ, ਇੱਥੇ ਮਿਲ ਵੀ ਹੈਗੀ ਆ ਤੇ ਕਿਵੇਂ ਚੱਲਣ ਡਿਆ ਕੰਮ। ਓਕੇ ਵੀਰਿਓ। ਆ ਸੰਗ ਦਾ ਸਾਰਾ ਰਸਤਾ ਜੀ, ਆ ਸਾਰੇ ਰਸਤੇ ਦੇ ਉੱਤੇ ਤਿਆਰੀਆਂ ਚੱਲਣ ਡੀਆਂ, ਸਾਰੇ ਰਸਤੇ ਦੇ ਉੱਤੇ ਲੰਗਰ ਜਿਹੜਾ ਵਾ ਚੱਲਦਾ। ਇਹ ਯਾਤਰਾ ਜਿਹੜੀ ਆ ਖੰਡਿਆਲਾ ਸੈਣੀਆਂ ਤੋਂ ਤੁਰਦੀ ਹੈਗੀ ਆ। ਅੱਜ ਇੱਕ ਤਰੀਕ ਇੱਕ ਮਾਰਚ ਆ ਦੋ ਹਜ਼ਾਰ ਪੰਜੀ। ਅੱਜ ਮਾਰਚ ਦੀ ਇੱਕ ਤਰੀਕ ਨੂੰ ਉੱਥੋਂ ਸੰਗਤ ਜਿਹੜੀ ਆ ਤੁਰ ਪੈਣੀ ਆ ਖੰਡਿਆਲਾ ਸੈਣੀਆਂ ਦੇ ਉੱਤੋਂ।
ਉੱਥੋਂ ਠੀਕ ਆ ਵੀਰੇ। ਵੀਰੇ ਉੱਥੋਂ ਫਿਰ ਸੰਗਤ ਕਿੰਨੀ ਕੁ ਕਿੰਨੀ ਕੁ ਸੰਗਤ ਦਾ ਇਕੱਠ ਹੁੰਦਾ?
ਸੰਗਤ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਉੱਥੋਂ ਤੇ ਚਲੋ ਤੁਰਦੀ ਆ ਹਜ਼ਾਰ ਕੁ ਦੇ ਆਸ-ਪਾਸ। ਬਾਅਦ ਜਿਵੇਂ ਜਿਵੇਂ ਸੰਗਤ ਜਿਹੜੀ ਆ ਗਾਂਹ ਤੁਰਦੀ ਰਹਿੰਦੀ, ਉਵੇਂ ਉਵੇਂ ਇਕੱਠ ਹੁੰਦਾ ਰਹਿੰਦਾ, ਤਾਂ ਕਰਕੇ ਇਹਨੂੰ ਕਿਹਾ ਜਾਂਦਾ ਸੰਗ ਦਾ ਮੇਲਾ।
ਵੀਰੇ ਉੱਥੋਂ ਕਿ ਵੀਰੇ ਉੱਥੋਂ ਕਿੰਨੇ ਵਜੇ ਤੁਰਦੀ ਆ?
ਉੱਥੋਂ ਵੀਰ ਜੀ ਬਾਰਾਂ ਕੁ ਵਜੇ ਤੁਰਦੀ ਆ। ਵੇਖੋ ਆ ਆ ਗਈ ਆ ਮਿੱਲ, ਚੱਡਾ ਸ਼ੂਗਰ ਮਿੱਲ। ਇੱਥੇ ਵੀ ਜਿਹੜਾ ਵਾ ਕੱਲ ਨੂੰ ਬਹੁਤ ਜ਼ਿਆਦਾ ਇਕੱਠ ਹੋਣਾ ਦੋ ਤਰੀਕ ਨੂੰ। ਅੱਜ ਜਿਹੜੀ ਆ ਸੰਗਤ ਜਿਹੜੀ ਆ ਪਾਰ ਦੇ ਇਲਾਕੇ ਦੇ ਵਿੱਚ ਵਿਚਰ ਰਹੀ ਆ ਜੀ, ਉਹੀ ਤੁਹਾਨੂੰ ਦਿਖਾਉਣ ਲਈ ਅਸੀਂ ਜਾ ਰਹੇ ਆ। ਸਾਰਾ ਵਲੋਗ ਅੱਜ ਇਹੀ ਗੱਲ ਦੇ ਉੱਤੇ ਪੈਣਾ ਹੈਗਾ ਆਪਣਾ ਸਾਰਾ।
ਤੁਹਾਨੂੰ ਭਾਜੀ ਪੁੱਲ ਪੁੱਲ ਵੀ ਦਿਖਾਉਣੇ। ਹੁਣ ਤੂੰ ਕਹਿਣਾ ਪੁੱਲ ਵੀ ਦਿਖਾਉਣੇ ਪੁੱਲ।
ਆ ਵੇਖੋ ਆਹ ਜਿਹੜੀਆਂ ਕਿਵੇਂ ਦੁਕਾਨਾਂ ਜਿਹੜੀਆਂ ਸੱਜ ਰਹੀਆਂ, ਕਿਵੇਂ ਲੋਕ ਜਿਹੜੇ ਆ। ਪਿਛਲੀ ਵਾਰ ਪਤਾ ਕੀ ਹੋਇਆ ਕਿ ਪਿਛਲੀ ਵਾਰ ਨਾ ਬਹੁਤ ਜ਼ਿਆਦਾ ਗੜੇਮਾਰੀ ਹੋ ਗਈ, ਮੀਂਹ ਪੈ ਗਿਆ, ਸੰਗਤ ਜਿਹੜੀ ਆ ਉਹ ਕਿੱਧਰ ਜਾਣੀ ਸੀ।
ਚੱਲ ਮੈਂ ਚੱਲ ਮੈਂ ਚੱਲਦੇ ਆ। ਗੜੇ ਮਾਰੀ।
ਐਰਕੀ ਚਲੋ ਮਹਾਰਾਜ ਕਿਰਪਾ ਕਰੇ, ਮੀਂਹ ਜਿਹੜਾ ਦੋ ਦਿਨ ਪਹਿਲੇ ਦੋ ਦਿਨਾਂ ਤੋਂ ਬਹੁਤ ਮੀਂਹ ਪੈ ਰਿਹਾ ਸੀ ਤੇ ਆ ਹੁਣ ਚਲੋ ਬੱਦਲ ਬੜਾ ਹੋਇਆ ਵਾ ਤੇ ਬੱਦਲ ਹੋਇਆ ਵਾ ਤੇ ਬੱਦਲ ਜਿਹੜਾ ਵਾ ਨਾ ਹੀ ਪਵੇ, ਮਹਾਰਾਜ ਕਿਰਪਾ ਕਰੇ ਵੀ ਇੱਕ ਤਰੀਕ ਤੇ ਦੋ ਤਰੀਕ ਦਾ ਮੇਲਾ ਜਿਹੜਾ ਲੰਘ ਜਾਵੇ, ਕਿਉਂਕਿ ਇਹ ਜਿਹੜੀ ਸੰਗਤ ਹੈ ਚੋਲਾ ਸਾਹਿਬ ਦੇ ਦਰਸ਼ਨ ਕਰਨ ਲਈ ਜਾਂਦੀ ਹੈਗੀ ਆ।
ਇਹ ਦੁਕਾਨ ਵਾਲੇ ਨਾਲ ਗੱਲ ਕਰ।
ਤੇ ਆਹ ਪਿੰਡ ਭੇਟਾਂ ਆ ਗਿਆ ਜੀ। ਇੱਥੇ ਕੱਲ ਨੂੰ ਇੰਨਾ ਕੁ ਸੰਗਤ ਦਾ ਇਕੱਠ ਹੋਣਾ ਕਿ ਇੱਥੋਂ ਲੰਘਣ ਲਈ ਮਾਸਾ ਵੀ ਜਿਹੜੀ ਆ ਜਗ੍ਹਾ ਨਹੀਂ ਹੋਣੀ ਜੀ। ਚਲੋ ਜੀ, ਜਿਵੇਂ ਜਿਵੇਂ ਤੁਰੇ ਜਾ ਰਹੇ ਹਾਂ ਉਦੋਂ ਉਵੇਂ ਤੁਹਾਨੂੰ ਦਿਖਾਈ ਜਾ ਰਹੇ ਹਾਂ ਜੀ।
ਠੀਕ।
ਭਾਜੀ ਸੰਗਤ।
ਆਹ ਗੁਰਦੁਆਰਾ ਵਾ ਭੇਟਾ ਸਾਹਿਬ ਦਾ, ਪਿੰਡ ਭੇਟ ਪੱਤਨ ਇਹਨੂੰ ਕਹਿੰਦੇ ਆ ਜੀ। ਆਹ ਦੇਖੋ ਤਿਆਰੀਆਂ ਜਿਹੜੀਆਂ
ਚੱਲ ਲਵਲੀ ਆ ਗਾੜੀ, ਉਹ ਪਾਣੀ ਪੂਣੀ
ਚੱਲ ਰਹੀਆਂ।
ਡਰਾਈਵਰ ਥੱਕ ਗਿਆ।
ਕਹਿੰਦੇ ਡਰਾਈਵਰ ਸਾਡਾ ਜਿਹੜਾ ਵਾ ਰਿਮੋਟ ਵੀ ਥੱਕ ਗਿਆ, ਕਹਿੰਦਾ ਮੈਂ ਵੀਰੇ ਵਿੱਚ ਜਿਹੜਾ ਵਾ ਬਹਿ ਜਾਣਾ ਮੋਟਰਸਾਈਕਲ ਤੇ।
ਇਹ ਕਈ ਵਾਰ ਚਲਾ ਵੀ
ਤੇ ਰਵਿੰਦਰ ਭਾਜੀ ਆਫ ਲਵਲੀ ਨੂੰ ਚਲਾਉਣ ਲਈ ਡਾਹ ਤਾ ਵੀਰ ਨੇ, ਹੁਣ ਲਵਲੀ ਭਾਜੀ ਕਰਨਗੇ ਡਰਾਈਵਰੀ। ਚਲੋ ਗੱਡੀ ਗੱਡੀ ਵੇਹਨੇ ਹੁਣ। ਆਹ ਦੇਖੋ ਚੇਗਣੀਆਂ ਲੱਗੀਆਂ
ਤੇ ਰਿਮੋਟ ਨੂੰ ਕਹਿਣਗੇ ਮਗਰ ਪਾ।
ਚੈਨਣੀਆਂ।
ਤੇ ਨਾਲ ਵੇਖੋ ਪੰਘੂੜੇ ਜਿਹੜੇ ਆ ਇੱਥੇ ਲੱਗੇ ਹੋਏ ਆ। ਭੇਟ ਪੱਤਨ ਪਿੰਡ ਜਿਹੜਾ ਇਹ ਆ ਗਿਆ ਜੀ।
ਇਹ ਤਿਆਰੀਆਂ ਮੇਲੇ ਦੀਆਂ ਚੱਲ ਰਹੀਆਂ। ਕੱਲ੍ਹ ਨੂੰ ਤਾਂ ਬਹੁਤ ਜ਼ਿਆਦਾ ਸੰਗਤ ਦਾ ਇਕੱਠ ਹੋਣਾ ਹੈ ਜੀ। ਚਲੋ ਜੋ ਹੋਊਗਾ ਫਿਰ ਕੱਲ੍ਹ ਵੀ ਤੁਹਾਨੂੰ ਦਿਖਾਇਆ ਜਾਏਗਾ, ਪਰ ਕੱਲ੍ਹ ਨੂੰ ਇੱਦਾਂ ਦਾ ਮਾਹੌਲ ਜਿਹੜਾ ਤੁਹਾਨੂੰ ਨਹੀਂ ਮਿਲਣਾ। ਕੱਲ੍ਹ ਨੂੰ ਸੰਗਤ ਦਾ ਜ਼ਿਆਦਾ ਜਿਹੜੀ ਇੱਥੇ ਇਕੱਤਰ ਹੋ ਜਾਣੀ ਹੈ ਜੀ।
ਨਹੀਂ ਨਹੀਂ ਫੋਟੋਆਂ।
ਉਤਰ ਕੇ ਉਤਰ ਕੇ
ਜਾ ਯਾਰ,
ਗਾੜੀ ਗਾੜੀ ਭੱਜ ਕੇ
ਲਵਲੀ ਭਾਜੀ ਹੁਣੀ ਕਹਿੰਦੇ ਕਹਿੰਦੇ ਸਾਡੀ ਤੁਰ ਕੇ ਵੀਡੀਓ ਬਣਾ ਦੇ। ਆ ਸਾਡੇ ਦੋਵੇਂ ਵੀਰ ਆ ਜੀ। ਆ ਜਾਓ ਵੀਰ, ਆ ਜਾਓ ਭਰਾ, ਆ ਜਾਓ।
ਬਹਿ ਬਹਿ ਤੂੰ ਬਹਿ ਬਹਿ ਜਲਦੀ ਬਹਿ ਬਹਿ ਥੱਲੇ ਨੂੰ ਤਾਰੀਏ।
ਬੰਦ ਕਰ ਦੇ।
ਜਾਮ ਤਾਂ ਅੱਜ ਹੀ ਲੱਗਣ ਡਿਆ ਪਿਆ, ਖਲੋਇਓ ਤਾਂ ਜਾਮ ਤਾਂ ਜਿਹੜਾ ਅੱਜ ਹੀ ਲੱਗਣ ਡਿਆ ਪਿਆ ਮੇਲੇ ਦੇ ਵਿੱਚ।
ਫੋਨ ਕੱਢੀ ਇੱਕ ਆਪਣਾ, ਸਟੋਰੀ ਤੋਂ ਪਾਈਏ। ਫੋਨ ਕੱਢੀ ਆਪਣਾ ਇੱਕ।
ਹੋਰ ਮੰਨੇ ਵੀਰ ਕੀ ਹਾਲ ਆ? ਵਧੀਆ ਚੱਲਦਾ ਮੇਲਾ ਫਿਰ?
ਪਿੱਛੇ ਕਰੋ।
ਵੀਰ ਤੂੰ ਦੱਸ।
ਮੇਰਾ ਵੀ ਸਕੂਟਰੀ ਬੈਗ ਲੱਗ ਗਿਆ।
ਇਹਦੇ ਜਾਮ ਜ਼ਿਆਦੇ ਲੱਗ ਗਿਆ। ਅਸੀਂ ਤੇ ਕਹਿ ਨਹੀਂ ਚੱਲ ਤੁਹਾਨੂੰ ਅੱਗੇ ਦਾ ਵਿਊ ਦਿਖਾਉਂਦੇ ਆ, ਪਰ ਮੈਨੂੰ ਲੱਗਦਾ ਸੀ ਖਣੀ ਇੱਥੇ ਹੀ ਭਰਿਆ ਜਾਣਾ, ਪਰ ਚਲੋ ਗਾਂਹ ਹੌਲੀ ਹੌਲੀ ਜਾਂਦੇ ਆ ਜੀ। ਮੋਟਰਸਾਈਕਲ ਦੇ ਨਾਲ ਮੋਟਰਸਾਈਕਲ ਟੱਚ ਹੋ ਚੁੱਕੇ ਆ,
ਚੱਲ ਜਾਣ ਦੇ ਫਿਰ ਮੈਂ।
ਕਿਉਂਕਿ ਸੰਗਤ ਫਿਰ ਵੇਖਣ ਲਈ ਜਾ ਰਹੀ ਆ ਪਾਰ ਦੇ ਇਲਾਕੇ ਦੇ ਵਿੱਚ ਵੀ।
ਯਾਰ ਤੂੰ ਫੋਨ ਕੱਢ ਯਾਰ, ਮੈਂ ਸਟੋਰੀ ਲਾਉਣੀ ਆਪਣੀ ਚੈਨਲ ਤੇ। ਲਵਲੀ ਇਹੀ ਪੁੱਛਣਾ ਕਿੱਥੇ ਪਾਰ ਦੇ ਲੱਗੇ।
ਆ ਨਾ ਜਿਹੜਾ ਜਿਹੜਾ ਤੁਹਾਨੂੰ ਪਿਆ ਦਿਖਣ ਡਿਆ ਨਾ ਇੱਥੇ ਬੋਰੀਆਂ ਜੀਆਂ, ਇਹ ਮਿਲ ਦਾ ਜਿਹੜਾ ਗੰਨੇ ਦਾ ਚੂਰਾ ਹੁੰਦਾ ਨਾ, ਉਹ ਹੁੰਦਾ ਜੀ। ਹਾਂਜੀ, ਆ ਬਾਕੀ ਸੰਗਤ ਵੇਖੋ ਪਾਰ ਦੇ ਇਲਾਕੇ ਵੱਲੋਂ ਮੇਲਾ, ਕਈ ਸੰਗਤ ਜਿਹੜੀ ਆ ਅੱਜ ਸਵੇਰ ਦੀ ਗਈ ਹੋਈ ਸੀ, ਉਹ ਸੰਗਤ ਉਧਰੋਂ ਇੱਧਰ ਨੂੰ ਆ ਰਹੀ ਆ ਜੀ। ਅੱਜ ਦਾ ਵਲੋਗ ਆਪਣਾ ਮੋਟਰਸਾਈਕਲ ਤੇ ਚੱਲਣ ਡਿਆ ਸਾਰਾ ਹੀ, ਤੁਰ ਕੇ ਵਾਲਾ ਕੰਮ ਨਹੀਂ।
ਕੱਲ ਨੂੰ ਤੁਰ ਕੇ ਜਾ।
ਕੱਲ੍ਹ ਨੂੰ ਜੇ ਤੁਰ ਕੇ ਹੋਊਗਾ ਤਾਂ ਫਿਰ ਤੁਹਾਨੂੰ ਤੁਰ ਕੇ ਜਿਹੜਾ ਵਾ ਤੁਹਾਨੂੰ ਦਿਖਾਇਆ ਜਾਊਗਾ ਜੀ। ਆਹ ਨਾ ਆਹ ਵੇਖੋ, ਇਹ ਜਿਹੜਾ ਵਾ ਆਪਣਾ ਬਿਆਸਾ ਦਰਿਆ ਜਿਹੜਾ ਲਾਗੇ ਹੀ ਆ ਗਿਆ ਜੀ।
ਕਿਹੜਾ ਦਰਿਆ ਵੀਰ? ਹੁਣ ਤਾਂ ਦਵਾ ਦਈਏ ਨਾ ਬੰਦ
ਬਾਕੀ ਤੁਸੀਂ ਦੂਰ ਦੂਰ ਤੱਕ ਵੇਖ ਸਕਦੇ ਜੀ ਮੇਲਾ।
ਆ ਵੀਰ ਆਪਣਾ ਥੋੜਾ ਨਾ ਲਵੜੀ ਰਵਿੰਦਰ ਵੀਰ ਜਿਹੜਾ ਥੋੜਾ ਮਜ਼ਾਕੀਆ, ਵਿੱਚ ਸਵਾਲ ਪੁੱਛ ਲੈਂਦਾ ਆਪਣਾ। ਇਹ ਕਹਿੰਦਾ ਵੀ ਵੀਰ ਕੀ ਕੀ ਹੋ ਰਿਹਾ ਵਾ, ਤੇ ਸਿੱਧਾ ਸਵਾਲ ਪੁੱਛ ਲੈਂਦਾ, ਫਿਰ ਦੱਸਣਾ ਪੈਂਦਾ ਵੀਰ ਨੂੰ। ਚਲੋ ਕੋਈ ਗੱਲ ਨਹੀਂ, ਤੁਸੀਂ ਵੇਖਿਓ ਇਹ ਵੀ ਗੱਲ ਵੀ ਸਵਾਲ ਵੀ ਚਲੋ ਪੁੱਛਣੇ ਚਾਹੀਦੇ ਆ।
ਵੀਰ ਆਓ ਵੇਖੋ, ਆਓ ਵੇਖੋ,
ਸਿਆਸੀ ਦਰਿਆ।
ਪਿਆਸਾ ਦਰਿਆ ਦਿਖਾ ਦੇ, ਪਿਆਸਾ ਕਹਿਣਾ।
ਆ ਆਪਣਾ ਆ ਗਿਆ ਬਿਆਸ ਵਾਲਾ ਦਰਿਆ। ਇਹ ਵੀਰ ਪਤਾ ਆਪਣੇ ਥੋੜਾ ਥੱਕ ਗਏ ਯਾਰ, ਕਹਿੰਦੇ ਵੀ ਯਾਰ ਮੇਲਾ ਬਿਆਸ ਦਰਿਆ ਜਿਹੜਾ ਵਾ ਦੂਰ ਆ ਥੋੜਾ, ਕਹਿੰਦੇ ਪਹਿਲਾਂ ਚਾਹ ਪੀ ਲਈਏ, ਲੰਗਰ ਛਕ ਲਈਏ। ਆਹ ਵੇਖੋ ਗੁਰਮੁਖ ਵੀਰ ਜਿਹੜਾ ਮੋਟਰਸਾਈਕਲ ਲੱਗਾ ਸੁੱਟ ਲਿਆ ਵੀਰ ਨੇ ਪਹਿਲਾਂ ਹੀ, ਕਹਿੰਦਾ ਲੱਗਣ ਨਹੀਂ ਡਿਆ ਮੇਰਾ ਮੋਟਰਸਾਈਕਲ। ਹੱਸ ਹੁੱਸ ਕੇ ਕੰਮ ਚੱਲਣ ਡਿਆ ਯਾਰ, ਕੀ ਕਰ ਸਕਦੇ ਫਿਰ, ਹਾਸਾ ਮਜ਼ਾਕ ਵੀ ਵਲੋਗ ਵਿੱਚ ਚਲੋ ਹੁੰਦਾ। ਆ ਰਿਮੋਟ ਵੀਰ ਚੱਲਣ ਨਹੀਂ ਡਿਆ, ਕਹਿੰਦਾ ਮੈਂ ਫੋਟੋਆਂ ਖਿੱਚਣੀਆਂ ਵਾ, ਦਰਿਆ ਦੇ ਲਾਗੇ ਆ ਗਏ ਕਹਿੰਦਾ ਇਲਾਕੇ 'ਚ, ਤਾਂ ਕਰਕੇ ਫੋਟੋਆਂ ਖਿੱਚਣੀਆਂ। ਆ ਵੀਰ ਕਹਿੰਦਾ ਉਂਗਲ ਲਾਈ, ਲੈ ਕਿੱਦਾਂ ਦੀਆਂ ਗੱਲਾਂ ਕਰਨ ਡੇ ਵੇਖੋ ਬਈ। ਤੇ ਵੀਰਿਓ ਹਾਂਜੀ ਮਹਾਰਾਜ, ਆ ਰਵਿੰਦਰ ਵੀਰ, ਇਹ ਗੁਰਮੁਖ ਵੀਰ, ਬਾਕੀ ਆਪਣਾ ਰਿਮੋਟ ਵੀਰ। ਇਹ ਵੀਰ ਕਹਿੰਦਾ ਵੀ ਮੈਂ ਘਰ ਨੂੰ, ਕਹਿੰਦਾ ਮੈਂ ਖਿਡੌਣੇ ਲੈਣੇ ਅੱਜ ਮੇਲੇ ਚੋਂ। ਮੈਂ ਲੈਣੇ ਕੇ ਲਈ ਵੀਰ, ਤੇਰੇ ਕਿਹੜੇ ਬੱਚੇ ਰੋਣ ਡੇ ਆ? ਪਰ ਕਹਿੰਦਾ ਨਹੀਂ ਵੀਰ ਅੱਜ ਲੈਣਾ ਵਾ ਤੇ ਲੈਣਾ। ਆਹ ਟੀਮ ਆਪਣੀ ਸਾਰੀ, ਉਹ ਟੀਮ ਕਮ ਔਨ, ਆਪਣੀ ਸਾਰੀ ਟੀਮ ਜਿਹੜੀ ਆ ਵਿਸਟਾ ਵਾਲੀ ਆ ਜੀ, ਵਿਸਟਾ ਫੋਰਸ ਜਿੰਦਾਬਾਦ। ਇਹ ਸਾਰੇ ਮਹਾਰਾਜ ਦੀ ਕਿਰਪਾ ਨਾਲ ਡਾਲਰ ਕਮਾਉਣ ਡੇ ਸਾਰੇ ਜਣੇ ਲੋਕ, ਕਿਰਪਾ।
ਕਹਿੰਦੇ ਫੁੱਲ ਬੜੀਆਂ ਖਾਂਦੇ ਨਜ਼ਰ ਆਉਂਦੇ ਹੁੰਦੇ ਆ। ਵੇਖੋ ਗੁਰਮੁਖ ਭਾਈ।
ਇੰਨੀ ਆਵਾਜ਼ ਯਾਰ ਵਧੀਆ ਵਿੱਚ। ਬੈਠ ਕਰ ਬੈਠ।
ਇਹ ਵੀ ਚਲਾਤਾ ਹੀ ਕੱਲ ਪਰਸੋਂ ਦਾ ਬਾਹਰ
ਵੀਰ ਨਹੀਂ ਥੱਕ ਗਏ ਜੀ, ਕਹਿੰਦੇ ਯਾਰ ਚੱਲ ਲੰਗਰ ਛਕ ਲੈਨੇ ਚਾਹ ਦਾ, ਤੇ ਚਾਹ ਦੇ ਨਾਲ ਮਿਲ ਗਈਆਂ ਫਿਰ ਉਹਨਾਂ ਨੂੰ ਫੁੱਲ ਵੜੀਆਂ, ਤੇ ਫੁੱਲ ਵੜੀਆਂ ਵੀਰ ਖਾਣ ਡੇ ਆ।
ਮੈਂ ਵੀ ਚੱਲਿਆ ਵਾ। ਉਹ ਵੀ ਉਹ ਨਿਕਲ ਗਿਆ, ਚੱਲ ਗਿਆ ਵਾ ਬਾਹਰ।
ਆ ਵੀਰ ਆਪਣਾ ਰਿਮੋਟ ਹੋਣੀ ਨਾਲ, ਆ ਵੇਖ ਵੱਡਾ ਬੱਬਲ ਆ ਗਿਆ, ਬੜਾ ਲੰਮਾ ਵੀਰ।
ਚਾਰ ਦਾ ਸਾਈਕਲ ਲੈ ਕੇ ਦੇ ਦਿੱਤਾ ਬੈਟਰੀ ਵਾਲਾ।
ਵੀਰ ਖੜਾ ਵੀ ਮਾੜਾ ਜਿਹਾ, ਆ ਵੇਖ ਲਓ ਕਿੰਨਾ ਵੇਖ ਲਓ ਲੰਮਾ ਵੀਰ ਹੈ, ਵੇਖ ਲਓ ਵੀਡੀਓ 'ਚ ਪੂਰਾ ਨਹੀਂ ਆਉਣ ਡਿਆ ਵੀਰ।
ਓਏ ਤੇਰੀ ਰਹਿਣ ਦੇ ਭਰਾਵਾ, ਲੰਮੇ ਦਾ ਫਾਇਦਾ ਹੀ ਆ। ਸਿੰਗਰ ਪੁੰਗਰ ਹੁੰਦੇ ਆ ਬਸ, ਉਹਦੇ ਕੰਮ ਤੇ ਚੱਲ ਜਾ ਕਰਨਾ ਉਹਨੇ।
ਚਲੋ ਕੋਈ ਗੱਲ ਨਹੀਂ, ਫੇਰ ਕੀ ਆ, ਆਪਾਂ ਤੇ ਹੁਣ ਨਾ ਘੜੀ ਕੁ ਬਹਿਣ ਲੱਗੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਉਧਰ ਦਾ ਮਾਹੌਲ ਚਾਲ ਕੀ ਹੋਣ ਡਿਆ ਵਾ।
ਮਾਮਾ ਮਾਸੜ ਉਹ ਮੇਤੇ ਵਾਲਾ ਜਿਹੜਾ ਉਹ ਕਿੱਥੇ ਪੜਦਾ?
ਹਾਂ ਅਮਨ, ਫਿਰ ਕੀ ਕਹਿਣਾ ਚਾਹੁੰਦਾ, ਦੱਸ ਯਾਰ ਮਾੜਾ ਜਿਹਾ।
ਕਿਹੜੀ ਜਗ੍ਹਾ?
ਨਹੀਂ ਵੀਰ, ਮੈਂ ਕੋਈ ਨਹੀਂ ਕਹਿਣਾ ਚਾਹੁੰਦਾ। ਆਪਾਂ ਹੁਣ ਦਰਿਆ ਤੇ ਜਾਂਦੇ ਪਏ ਆ, ਤੁਹਾਨੂੰ ਅਗਲਾ ਟੂਰ ਆਪਾਂ ਦਰਿਆ ਦੇ ਜਾ ਕੇ ਦੱਸਾਂਗੇ ਵੀਰ।
ਅੱਛਾ, ਦੁਬਈ ਲੱਗ ਗਿਆ, ਉੱਥੇ ਜਾਣਾ ਭੈਣ ਚ ਤੇਈ ਤਰੀਕ ਨੂੰ ਜਾਣਾ ਸ਼ਹਿਰ ਚ।
ਹਾਂ ਅਗਲਾ ਟੂਰ ਯਾਰ ਦਰਿਆ ਦੇ ਉੱਤੇ ਜਾ ਕੇ ਤੇ ਫਿਰ ਹੀ ਦੱਸਦੇ ਆ।
ਮੈਂ ਤੇ ਦਮਨ ਦੋਵੇਂ ਇਕੱਠੇ ਚੱਲੇ।
ਚਲੋ ਓਕੇ ਫਿਰ, ਓਕੇ। ਕਹਿੰਦੇ ਚਾਹ ਦਾ ਲੰਗਰ ਬਾਬਾ ਬੋਲਣ ਡਿਆ ਵੀ ਚਾਹ ਛਕ ਕੇ ਜਾਓ। ਪੀ ਲਈ ਆ ਬਾਬਾ ਜੀ? ਹੁਣ ਨਹੀਂ ਪੀਣੀ।
ਮਹਾਰਾਜ ਦੀ ਕਿਰਪਾ ਨਾਲ ਗੱਡੀਆਂ ਬਹੁਤ ਆਈਆਂ ਹੋਈਆਂ ਇੱਥੇ, ਗੱਡੀਆਂ ਦਾ ਲੰਗਰ ਲੱਗਾ।
ਮੈਂ ਨਹੀਂ ਠੰਡਾ ਪੀਣਾ ਹੁਣ।
ਕੀ ਆ ਵੀਰੇ ਠੰਡਾ?
ਪ੍ਰਸ਼ਾਦ ਹੁੰਦਾ ਯਾਰ।
ਵੀਰ ਠੰਡਾ?
ਹਾਂਜੀ।
ਠੀਕ, ਵੀਰ ਕਹਿੰਦਾ ਠੰਡਾ ਪੀ ਲਓ। ਆ ਵੀਰ ਕਹਿੰਦਾ ਵੀ ਠੰਡਾ ਪੀ ਲਓ, ਆ ਪੀ ਲੈਨੇ ਠੰਡਾ।
ਇੱਧਰ ਇੱਧਰ
ਚਾਹ ਪੀਤੀ ਯਾਰ ਹੁਣ।
ਆ ਵੀਰ ਮੰਨਾ ਜੀ, ਮੰਨਿਆ ਕਿੰਨੇ ਪੀਣੇ, ਇੱਕ ਕਿ ਦੋ?
ਮਹਾਰਾਜ। ਦੋ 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 ਠੰਡਿਆਂ ਦਾ ਲੰਗਰ ਆ ਗਿਆ।
ਠੀਕ ਆ ਮਾਤਾ ਜੀ ਖਾਇਓ। ਆ ਮਾਤਾ ਜੀ ਸੇਵਾ ਕਰ ਰਹੇ ਆ ਸੰਡੇ ਦੀ।
ਹੋਰ ਲੈ ਲਓ ਥੋੜਾ ਜਿਹਾ।
ਬਸ ਬਸ।
ਲਾਸਟ ਹੀ ਸਾ ਕਿੱਦਾਂ ਜੀ? ਵਧੀਆ ਵਧੀਆ। ਉਹ ਗੋਪੀ ਡਾਊਨ ਆ, ਓਏ ਗੋਪੀ।
ਐਤਕੀ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਇਹਨਾਂ ਨੇ ਟੈਂਟ ਲਗਾਇਆ ਇੱਥੇ। ਵੇਖੋ ਕਿਹੜੇ ਤਰੀਕੇ ਦਾ ਜੀ। ਮਹਾਰਾਜ ਦੀ ਕਿਰਪਾ ਦੇ ਨਾਲ ਮੀਂਹ ਪੈਣ ਤਾਂ ਕਰਕੇ ਮੀਂਹ ਦੇ ਇਲਾਕੇ 'ਚ ਬਚਣ ਦੇ ਲਈ ਸੌ ਸਾਈ ਤੇ ਅਸੀਂ ਉਦਾਂ ਹੋ ਗਏ, ਤੁਰ ਕੇ ਵੀ ਨਹੀਂ ਆਏ। ਆ ਭਾਲੂ ਲੱਗਾ ਨਿਆਣਿਆਂ ਲਈ। ਵੀਰ ਜਾਣ ਦੇ ਪਾਰ। ਆ ਪਾਰ ਦਾ ਇਲਾਕਾ ਬਿਆਸ ਦਰਿਆ ਆ ਗਿਆ।
ਮੋਟਰਸਾਈਕਲ ਨਹੀਂ ਜਾਂਦਾ, ਮੋਟਰਸਾਈਕਲ ਨਹੀਂ ਜਾਂਦਾ,
ਪੁਲਿਸ ਵਾਲੇ ਤਾਂ ਖੜੇ ਆ ਵੀ ਕਿਤੇ ਕੋਈ ਸਾਈਡ ਖਾਨੀ ਨਾ ਕਰੇ, ਵਿੱਚ ਨਾ ਡਿੱਗ ਡੁੱਗ ਜਾਵੇ ਕੋਈ।
ਮੋਟਰਸਾਈਕਲ ਨਹੀਂ ਜਾਣ ਦਿੰਦੇ, ਮੋਟਰਸਾਈਕਲ ਨਹੀਂ ਜਾਣ ਦਿੰਦੇ ਹੈ।
ਜਾਣ ਦੇ ਜਾਣ ਦੇ ਜਾਣ ਦਿੰਦੇ ਆ। ਚਲੋ ਜੀ ਹੁਣ ਰੁਖ ਆਪਣਾ ਪਾਰ ਵਾਲੇ ਇਲਾਕੇ ਵੱਲ ਨੂੰ।
ਬੇਟੀ ਚੱਲੀਏ।
ਇਹਦਾ ਨਹੀਂ
ਇਹ ਵੀ ਲੈਂਦੇ ਹੀ ਝੂਟੇ ਦੇ
ਇਹ ਆ ਭੇਟ ਪੱਤਨ ਇਲਾਕਾ। ਉਧਰ ਦਾ ਵਿਊ ਤੁਸੀਂ ਜਿੱਧਰੋਂ ਆਪਾਂ ਲੰਘ ਕੇ ਆਏ ਇਹ ਸਾਰਾ ਉਧਰ ਦਾ। ਉਧਰ ਨੂੰ ਉਧਰ ਨੂੰ ਪਾਰ ਨੂੰ ਜਾਣ ਡੇ ਆਪਾਂ ਮਿਆਣੀ ਵਾਲੀ ਸਾਈਡ ਤੋਂ, ਜਿੱਧਰੋਂ ਸੰਗ ਆਉਂਦਾ ਜੀ।
ਮੈਂ ਕਹਿੰਦਾ ਪਾਣੀ ਬੜਾ ਹੋਰ ਤਰ੍ਹਾਂ ਦਾ ਹੋ ਗਿਆ ਨਾ।
ਪਾਣੀ ਵੀਰ ਨੀਲਾ ਨਹੀਂ ਐ ਇੱਥੇ, ਤੈਨੂੰ ਦੂਜਾ ਲਾਲ ਪਾਣੀ ਮਿਲਣਾ ਦੇਖਣ ਨੂੰ।
ਰੌਣਕਾਂ ਮੇਲੇ ਦੀਆਂ ਇਦਾਂ ਲੱਗੀਆਂ ਹੋਈਆਂ। ਮਹਾਰਾਜ ਦੀ ਕਿਰਪਾ ਨਾਲ ਪਹਿਲਾਂ ਤੇ ਸੰਗਤ ਜਿਹੜੀ ਆ ਬੇੜੀਆਂ ਰਾਹੀਂ ਹੀ ਇੱਧਰ ਨੂੰ ਆਉਂਦੀ ਹੁੰਦੀ ਸੀ, ਤੇ ਪਰ ਹੁਣ ਮਹਾਰਾਜ ਦੀ ਕਿਰਪਾ ਵਾ ਕਿ ਚਲੋ ਪੱਕਾ ਪੁਲ ਤੇ ਨਹੀਂ ਬਣਿਆ, ਪਰ ਸਰਕਾਰ ਵੱਲੋਂ ਜਦੋਂ ਸੰਗਤ ਆਉਂਦੀ ਆ ਨਾ ਤੇ
ਸੁਖਮਨ ਦੇ ਦੇ।
ਪਚਵੰਜਾ ਹਜ਼ਾਰ ਦਾ ਫੋਨ ਹੀ ਥੱਲੇ ਡਿੱਗ ਸਕਦਾ ਸੀ ਧਿਆਨ ਨਾਲ।
ਮਾਮਾ ਸਾਰੀਆਂ ਵਿੱਚ ਆ ਜਾਣੀਆਂ।
ਕਈ ਵੀਰ ਮਜ਼ਾਕ ਨਾ ਕਰਿਆ ਕੋਈ, ਇਦਾਂ ਵੀ ਨਾਲ ਵਿੱਚ ਪਈ ਆ।
ਯਾਰ ਵੀਰ ਆਪਣੇ ਨਾਲ ਮਜ਼ਾਕ ਬੜਾ ਕਹਿੰਦੇ, ਕਹਿੰਦੇ ਵੀ ਪੁਲ ਫੱਟਿਆਂ ਦਾ ਵਾ ਤੇ ਵਿੱਚੋਂ ਟੁੱਟਿਆ ਹੋਇਆ ਵਾ, ਤੇ ਜੇ ਉੱਥੋਂ ਕਿਤੇ ਮੂੰਹ ਫੋਨ ਡਿੱਗ ਗਿਆ ਤੇ ਕਹਿੰਦੇ ਵੀਰ ਤੇਰਾ ਵਲੋਗ ਜਿਹੜਾ ਵਾ ਵਿੱਚੇ ਰਹਿ ਜਾਣਾ।
ਹੁਣ ਮੈਂ ਉਹਨੂੰ ਮਜ਼ਾਕ
ਪਰ ਚਲੋ ਕੋਈ ਗੱਲ ਨਹੀਂ, ਚਲੋ ਜਿੱਥੇ ਮੈਂ ਹੈਗਾ ਸੀ ਉੱਥੋਂ ਮੈਂ ਤੁਹਾਨੂੰ ਦੱਸਣ ਡਿਆ ਵੀ
ਉਹ ਮਾਮੀ ਤੇਰੀ ਵੀ ਆਈ ਆ ਓਏ, ਮਾਮੀ ਤੇਰੀ ਵੀ ਆਈ।
ਉਹ ਤਾਂ ਵੀਡੀਓ ਬਣਾਉਂਦਾ ਨੇ।
ਕਹਿ ਵੀ ਵਿੱਚ
ਬੇੜੀਆਂ ਰਾਹੀਂ ਸੰਗਤ ਅੱਗੇ ਆਉਂਦੀ ਹੁੰਦੀ ਸੀ। ਚਲੋ ਮਹਾਰਾਜ ਨੇ ਕਿਰਪਾ ਕੀਤੀ ਆ, ਪੱਕਾ ਪੁਲ ਤੇ ਨਹੀਂ ਬਣਿਆ, ਪਰ ਸੰਗਤ ਨੇ ਸੰਗਤ ਦੇ ਕਹਿਣ ਦੇ ਉੱਤੇ ਸਰਕਾਰ ਨੇ ਇੰਨਾ ਕੁ ਪ੍ਰਬੰਧ ਕੀਤਾ ਹੈਗਾ ਕਿ ਫੱਟਿਆਂ ਵਾਲਾ ਪੁਲ ਜਿਹੜਾ ਵਾ ਸੰਗਤ ਲਈ ਜਿਹੜਾ ਵਾ ਹਰ ਸਾਲ ਬਣਾਇਆ ਜਾਂਦਾ।
ਕਿਆ ਮੁੰਡੇ ਵਿੱਚ ਮਖੌਲ ਕਰਨ ਡਿਆ ਬੰਦੇ
ਜਦੋਂ ਸੰਗਤ ਜਿਹੜੀ ਆ ਲੰਘ ਜਾਂਦੀ, ਉਸ ਤੋਂ ਬਾਅਦ ਫੱਟਿਆਂ ਵਾਲਾ ਪੁਲ ਜਿਹੜਾ ਚੁੱਕ ਦਿੱਤਾ ਜਾਂਦਾ ਜੀ। ਤੇ ਚਲੋ ਕਿਉਂਕਿ ਚੁੱਕਿਆ ਤਾਂ ਜਾਂਦਾ, ਇੱਧਰ ਚੋਰ ਬਹੁਤ ਜ਼ਿਆਦੇ ਤੇ ਫੱਟੇ ਵੀ ਲੈ ਸਕਦੇ ਆ, ਗਾਡਰ ਵੀ ਲੈ ਜਾਂਦੇ ਆ, ਇਸ ਕਰਕੇ
ਨੋਵਾ ਵੀ ਆ ਵੀਰੇ ਨਾਲ।
ਵੀਰ ਮੰਨੇ ਵਰਗੇ, ਮੰਨੇ ਵਰਗੇ।
ਉਹ ਨਹੀਂ ਵੀਰੇ, ਮੇਰੇ ਵਰਗੇ ਕਿੱਥੇ ਗਈ ਜਾਂਦਾ।
ਮੰਨੇ ਵਰਗੇ ਕਹਿੰਦੇ ਵੀਰ ਇੱਧਰ ਚੋਰ ਆ ਕਹਿੰਦੇ, ਪਰ ਕੋਈ ਗੱਲ ਨਹੀਂ।
ਉਹ ਪਿੱਛੇ ਦਾ ਪਿੱਛੇ ਹੋ ਮਾਮਾ।
ਆ ਜਾਓ ਬਈ, ਆ ਜਾਓ ਵੀਰ ਆਪਣੇ ਖੜ ਗਏ ਆ ਜੀ। ਠੀਕ ਆ ਠੀਕ ਆ, ਆ ਜਾਓ ਆ ਜਾਓ ਹੁਣ।
ਚਲੋ ਚਲੋ ਚਲੋ।
ਤੁਹਾਨੂੰ ਇੱਧਰ ਇਹਨਾਂ ਤਾਂ ਨਿਕਲੀ
ਬੇੜੀ ਤੇ ਕਿ ਬੇੜੀ ਤੇ ਫੇਰ ਬੇੜੀ ਗਈ ਜਾਂਦਾ, ਫੇਰ ਬੇੜੀ।
ਆ ਬੇੜੀਆਂ ਵੀ ਵਿੱਚ ਲੱਗੀਆਂ ਹੋਈਆਂ
ਆਂਦੇ ਵੀਰ ਨੇ ਐਮ ਵੀ ਫੁੱਲ ਕਰ ਦੇਣੀ ਆ।
ਆ। ਆਪਣੇ ਵੀਰ ਕਹਿੰਦੇ ਵੀ ਬੇੜੀ ਦੇ ਉੱਤੇ ਹੂਟਾ ਲੈਣਾ ਲੈਣਾ।
ਲੱਗਣ ਨਹੀਂ ਦਿੰਦੇ, ਪਤਾ ਨਹੀਂ ਕੀ ਉਹਨਾਂ ਦੇ ਮਨ ਚ ਆਇਆ ਵਾ। ਜੋ ਰੋਟੀ ਦੇਣੀ ਰੱਬ ਨੇ ਇੱਥੇ ਦੇ ਦੇਣੀ ਸਾਨੂੰ।
ਉਹ ਕਈ ਲੋਕ ਜਿਹੜੇ ਆ ਬੇੜੀ ਦੇ ਵਿੱਚ ਵੀ ਬੈਠੇ ਹੋਏ ਆ ਜੀ। ਚਲੋ ਫੁੱਲ ਇੰਜੋਏ ਕਰਨ ਦੀ ਸੰਗਤ।
ਇਹ ਨਜ਼ਰ ਆਉਂਦੇ ਆ ਕਈ ਮੇਰੇ ਵਰਗੇ ਕਿਤੇ ਕਈ ਵਾਰੀ ਅਨਮੋਲ ਵਾਲੇ ਗਏ ਦੀਆਂ ਚੱਪਲਾਂ ਪਾ ਕੇ ਤੇ ਤੁਰੇ ਜਾਂਦੇ ਆ।
ਹੁਣ ਇਧਰ ਕਹਿੰਦੇ ਸਵਾਰੀ ਆਪਣੇ ਸਮਾਨ ਦੀ ਆਪੇ ਜ਼ਿੰਮੇਵਾਰ ਹੋਊਗੀ, ਕਈਆਂ ਦਾ ਗੈਪ ਹੋ ਸਕਦਾ ਕੁੱਕ।
ਕਿਉਂਕਿ ਜਿੱਦਾਂ ਮੇਰੇ ਜੰਗੇ ਵੀਰ ਨੇ ਅੱਜ ਮੇਰੇ ਨਾਲ ਚੱਪਲਾਂ ਚਕਾ ਕੇ ਕੱਲ ਨੂੰ ਕੱਲ ਨੂੰ ਕਿਆ ਮੈਨੂੰ ਚਕਾ ਦੂਗਾ।
ਤੂੰ ਕਿੱਧਰ ਗਾੜੀ ਆਈ ਜਾਂਦਾ ਵੀਡੀਓ ਚ?
ਅੱਗੇ ਕਰ ਗਿਆ।
ਇੱਧਰ ਆ ਡਿੱਗ ਜੀ।
ਉਹ ਤੈਨੂੰ ਬੇਟੀ ਕਰਾਉਣ ਦੀ ਸਲਾਹ ਦਿੱਤੀ। ਤੈਨੂੰ ਜਾਣਾ।
ਫੋਟੋ ਖਿੱਚਣੀ ਆ
ਆਉਂਦਾ ਓਏ ਫਟਾ ਚੁੱਕਦੇ ਹੀ ਕਿਤੇ ਹੈਲੋ।
ਮਗਰ ਮਾਛੀ।
ਮਹਾਰਾਜ ਦੀ ਕਿਰਪਾ ਨਾਲ ਜੇ ਡਰੋਨ ਹੁੰਦਾ ਤੇ ਤੁਹਾਨੂੰ ਡਰੋਨ ਰਾਹੀਂ ਜਿਹੜੀ ਆ ਸਾਰਾ ਵਿਊ ਜਿਹੜਾ ਦਿਖਾ ਦਿੱਤਾ ਜਾਣਾ ਸੀ, ਪਰ ਚਲੋ ਡਰੋਨ ਨਹੀਂ ਹੈਗਾ ਆਪਣੇ ਕੋਲੋਂ, ਕੀ ਕਰ ਸਕਦੇ ਹਨ। ਚਲੋ ਕੈਮਰੇ ਰਾਹੀਂ ਜਿੰਨੀ ਕੁ ਵੀਡੀਓ ਬਣਦੀ ਆ ਉਨੀ ਕੁ ਦਿਖਾ ਰਹੇ ਆ ਜੀ। ਚਲੋ ਹੁਣ
ਗੁੱਜਰ ਉਹ ਮੈਡਮ ਵਰਗੀ ਲੱਗਣ ਦੀ ਮੇਰੀ ਵਰਗੀ, ਉਹੀ ਮੈਡਮ
ਵਿੱਚੋਂ ਵਿੱਚ ਹੀ ਆ ਗਏ ਅਸੀਂ ਆ ਘੁੰਮਣ ਘੇਰੀਆਂ ਵਿੱਚ ਬਣੀ ਜਾ ਰਹੀਆਂ ਦਰਿਆ ਦੇ ਵਿੱਚ।
ਉਹੀ ਵਰਗੀ ਲੱਗਣ ਦੀ ਸਾਲਾ ਸੇਮ। ਆਖਿਆ ਕੁਝ ਨਹੀਂ ਤੂੰ ਹੁਣੇ ਜਿਹੜਾ ਗਿਆ ਇੱਥੋਂ ਬੁਲਟ ਵੇਖਿਆ ਹਨਾ,
ਯਾਰ ਤੂੰ ਕੀ ਪੈਰ ਜੋ ਮੰਨਣ
ਵੇਖ ਲਿਆ ਯਾਰ,
ਸੇਮ ਉਹਦੇ ਵਰਗਾ ਲੱਗਣ ਡਿਆ ਸੀ।
ਲੱਗ ਪੈਂਦੀ ਏ।
ਕੀ ਕਰੀ ਜਾਂਦਾ।
ਯਾਰ ਠੰਡਾ ਨਹੀਂ ਚੱਲਦਾ।
ਯਾਰ ਔਖਾ ਕਰਾਤਾ ਮੇਰਾ ਵੀ ਨਾ। ਠਾਹ ਦੇ ਨਾਲ ਤੁਹਾਨੂੰ ਠੰਡਾ ਮਿਲਿਆ, ਇਸ ਕਰਕੇ ਵੀਰ ਹੋਣੀ ਥੋੜੇ ਦਿਮਾਗੋਂ ਇਹਨਾਂ ਨੂੰ ਕਾਪਾ ਲੱਗਣ ਡਿਆ, ਚਾਹ ਨਾਲ ਠੰਡਾ ਪੀ ਕੇ ਆਏ ਆ। ਬੌਂਦਲ ਗਏ ਵੀਰ ਹੋਣੀ, ਕਹਿੰਦਾ ਵੀ ਅੱਧ ਵਿਚਾਲੇ ਵੀਰ ਆ ਗਿਆ, ਹੁਣ ਤੁਰਿਆ ਨਹੀਂ ਜਾਂਦਾ, ਕੀ ਕਰੀਏ। ਹਜੇ ਕਹਿੰਦੇ ਆ ਵੀ ਸੰਗ ਦੇ ਨਾਲ ਅਸੀਂ ਚੋਲੇ ਸਾਹਿਬ ਦੇ ਦਰਸ਼ਨ ਕਰਨ ਜਾਣਾ, ਪਰ ਵੀਰ ਤੇ ਹੁਣੀ ਤੇ ਅੱਜ ਪਹਿਲੇ ਦਿਨ ਇੱਕ ਤਰੀਕ ਦੇ ਉੱਤੇ ਥੱਕ ਗਏ ਆ।
ਤੇਰੀ ਖੀਰ ਨਿਕਲ ਜਾਣੀ ਇਹਦੀ,
ਚਲੋ ਆਪਾਂ ਨੂੰ ਜਾਣ ਪਛਾਣ ਵਾਲੇ, ਸਾਨੂੰ ਜਿੰਨੇ ਜਾਣ ਪਛਾਣ ਵਾਲੇ ਵੀਰ ਸਾਰੇ ਮਿਲੀ ਜਾ ਰਹੇ ਆ ਜੀ।
ਖੀਰ ਕਰਦੀ ਨਿਕਲ ਜਾਣੀ ਵੇਖੀ।
ਹੋਰ ਬਾਬਾ ਜੀ ਕੀ ਹਾਲ ਜੇ? ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ। ਆਪਣੇ ਬਾਬਾ ਜੀ ਮਿਲ ਗਏ ਰਾਤ ਰਾਜੀ ਰਾਮ ਵਾਲੇ, ਲਾਗੇ ਢੋਲ ਵੱਜਣ ਡਿਆ ਤੇ ਆਪਣੇ ਜਿਹੜੇ ਫਰੈਂਡ ਯਾਰ ਦੋਸਤ ਕਹਿੰਦੇ ਵੀ ਨੱਚਣਾ ਚਾਲੂ ਕਰ ਦੇ। ਮੈਂ ਕਿਹਾ ਨਹੀਂ ਵੀਰ ਨਾ, ਨੱਚਣ ਵਾਲਾ ਕੰਮ ਨਹੀਂ ਰੱਖਿਆ।
ਰਿਮੋਟ ਦੀ ਖੁਸ਼ੀ ਚ
ਹੂੰ ਕਹਿੰਦੇ ਰਿਮੋਟ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ। ਹੂੰ
ਸੁੱਕਣਾ ਹੀ ਸੁੱਖ ਲਈ ਵਿਆਹ ਦੀ।
ਕਹਿੰਦੇ ਗੁਰਮੁਖ ਦੇ ਨਾਂ ਦੇ ਉੱਤੇ ਦਹਾਂ ਦੀ ਵੇਲ ਕਰਾਈ ਜਾਊਗੀ ਗੁਰਮੁਖ ਨੂੰ, ਅਗਲੇ ਵੀਰ ਹਵਲਦਾਰੀ ਟੁੱਟ ਜੇ ਵੀਰ ਦੀ।
ਆ ਲਾ ਲਾ ਲਾ
ਵੀਰ ਵੀਰ ਚੱਲ ਚੱਲ ਚੱਲ, ਮੇਰੇ ਲ ਮੇਰੇ ਲ।
ਬਾਬੇ ਕੋ ਕਰਾਈਏ, ਬਾਬੇ ਕੋ, ਬਾਬੇ ਕੋ ਕਰਾ ਦਿੰਦੇ ਆ।
ਹੁਣ ਜਿੱਧਰੋਂ ਅਸੀਂ ਉਧਰੋਂ ਪਰਲੇ ਬੰਨੇ ਆਏ ਸੀ ਭੇਟਾ ਵੱਲੋਂ, ਆਪਣੇ ਇੱਧਰ ਹੁਣ ਮਿਆਣੀ ਵੱਲ ਅਸੀਂ ਆ ਗਏ ਆ ਤੁਰ ਕੇ। ਸੋ ਛੋਟੀ ਜਿਹੀ ਬੱਚੀ ਜਿਹੜੀ ਆ ਰਸਤੇ ਦੇ ਉੱਤੇ ਕਿਵੇਂ ਜਿਹੜਾ ਉਹ ਵਿਖਾ ਰਹੇ ਆਪਣੇ ਕਰਤੱਵ ਰੁਜ਼ਗਾਰ।
ਆਪਣਾ ਰੁਜ਼ਗਾਰ ਚਲਾ ਰਹੀ।
ਆਖਿਰਕਾਰ ਗੱਲ ਇਹ ਆ ਕਿ ਭਈ ਸਾਰਿਆਂ ਦੀ ਗੱਲ ਰੋਟੀ ਦੇ ਉੱਤੇ ਜਾ ਕੇ ਡਿਪੈਂਡ ਵਾ। ਜੇ ਰੋਟੀ ਮਿਲਦੀ ਹੋਵੇ ਕਿਸੇ ਨੂੰ ਚੱਜ ਦੀ ਤੇ ਕਿਸੇ ਨੂੰ ਇਹੋ ਜਿਹੇ ਕੰਮ ਕਰਨ ਦੀ ਕੀ ਲੋੜ। ਬਾਕੀ ਚਲੋ ਮਹਾਰਾਜ ਕਿਰਪਾ ਕਰੇ ਸਾਰਿਆਂ ਦੇ ਉੱਤੇ ਵੀ ਆਪਣੀ ਮਿਹਨਤ ਹੱਕ ਦਾ ਹੀ ਸਾਰੇ ਜਾਣੇ ਖਾਣ ਜੀ। ਬਾਕੀ ਮੰਨਾ ਵੀਰ ਆਪਣੇ ਨਾਲ ਆ। ਮੰਨਿਆ, ਕੀ ਕਹਿਣਾ ਚਾਹੁੰਦਾ ਹੁਣ ਗਾੜੀ? ਦਸ ਹਜ਼ਾਰ ਕੋਈ ਗੱਲ?
ਵੀਰ, ਕਹਿਣਾ ਤੇ ਮੈਂ ਹੁਣ ਹਜੇ ਕੁਝ ਨਹੀਂ ਚਾਹੁੰਦਾ।
ਹਾਂਜੀ
ਆਪਾਂ ਅੱਗੇ ਦਾ ਪਾਰ ਥੋੜਾ ਜਿਹਾ ਆ ਕੇ ਦਰਿਆ ਤੋਂ, ਫੇਰ ਅੱਗੇ ਜਾ ਕੇ ਤੁਹਾਡੇ ਨਾਲ ਗੱਲਬਾਤ ਸ਼ੇਅਰ ਕਰਾਂਗੇ।
ਹਾਂਜੀ, ਚਲੋ ਜੀ। ਪਾਰ ਦਾ ਇਲਾਕਾ ਤੇ ਆਪਣਾ ਆ ਗਿਆ, ਸਪੇਦੇ ਸਪੇਦੇ ਦਿਖੀ ਜਾਣ ਡੇ ਹੁਣ ਤੇ ਜੰਗਲ ਵਾ ਉਹ ਅੱਗੇ, ਉਹਦੇ ਵਿੱਚੋਂ ਦੀ ਵੀ ਸੰਗਤ ਜਿਹੜੀ ਆ ਲੰਘ ਕੇ ਇੱਧਰ ਆ ਜਾਂਦੀ ਆ।
ਵੀਰ, ਕੋਈ ਨਾਲ ਦੀ ਨਾਲ ਦੇ ਵਾਸਤੇ ਝਾਂਜਰਾਂ ਝੁੰਝਰਾਂ ਲੈਣੀ ਹੋਣ।
ਉਹ ਜਗ੍ਹਾ ਤੇ ਰਹਿਣੀ। ਸਤਿਗੁਰ ਦੀ ਕਿਰਪਾ ਦੇ ਨਾਲ
ਇੱਥੇ ਮਿੱਟੀ ਪੈ ਗਈ ਹੈ।
ਖੂਨਦਾਨ ਕੈਂਪ, ਮੈਡੀਕਲ ਕੈਂਪ ਫ੍ਰੀ ਮਹਾਰਾਜ ਦੀ ਕਿਰਪਾ ਨਾਲ ਫੇਲੋ ਲਗਾਏ ਜਾਂਦੇ ਸਾਰੇ ਥਾਵਾਂ ਤੇ।
ਲਾਈਏ ਫਿਰ, ਕਰਾਈਏ ਫਿਰ, ਕਰਾਈਏ ਫਿਰ ਖੂਨਦਾਨ ਕਰਾਈਏ।
ਇਹ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਿਰਪਾ ਵਾ, ਨਹੀਂ ਤੇ ਕੋਈ ਕਿਸੇ ਨੂੰ ਜਿਹੜਾ ਦਸ ਰੁਪਈਏ ਦੇ ਕੇ ਰਾਜੀ ਨਹੀਂ ਹੈਗਾ।
ਮਾਮਾ ਮੇਰੇ ਤੇ ਅੱਗੇ ਨਹੀਂ ਹੈਗਾ, ਮੈਨੂੰ ਚੱਲ ਆ ਜਾ ਵੀਰ ਲਾਗੇ ਚੱਲੀਏ, ਆ ਜਾ ਵੀਰ ਲਾਗੇ ਚੱਲੀਏ ਦੋ ਮਿੰਟ।
ਇਹ ਤੇ ਮਹਾਰਾਜ ਦੀ ਕਿਰਪਾ ਨਾਲ ਲੋਕੀ ਖੂਨਦਾਨ, Medical camp free.
ਆਹ ਕਰਾ ਲਓ ਫੇਰ ਕਿਸੇ ਨਾਲ ਕਰਾਓ।
ਇੱਧਰ ਲਵਲੀ ਕਹਿੰਦੇ ਆ ਕਿ ਖੂਨਦਾਨ ਕਰਾਓ, ਮੈਂ ਕਿਹਾ ਮੇਰੇ 'ਚ ਤੇ ਪਹਿਲਾਂ ਹੀ ਨਹੀਂ ਹੈਗਾ।
ਇਹ ਵੀਰ ਹੁਣੀ ਖੂਨਦਾਨ ਕਰਾਉਣਾ ਕਿ ਇਹਨਾਂ ਦੇ ਵਿੱਚ ਪਹਿਲਾਂ ਹੈ ਹੀ ਨਹੀਂ ਆ ਤੇ ਖੂਨਦਾਨ ਕਿਹਲੀ ਕਰਾ ਬਣਾ ਗਏ ਆ ਵੀਰ ਹੁਣੀ, ਪਤਾ ਨਹੀਂ ਆ ਤੁਸੀਂ ਜਾਣਦੇ ਜੇ। ਆਹ ਵੇਖੋ, ਉਦਾਂ ਹੀ ਵੀਰ ਨਾਲ ਸਲਾਹ ਕਰੀ ਜਾਣ ਡੇ ਮੇਰੇ ਹੁਣੀ।
ਆਜੋ ਬੜਾ ਵੀ ਕਰੋ ਕਰੋ।
ਆਹ ਵੀਰ ਹੁਣਾਂ ਆਪਣੇ ਲਾਇਆ ਖੂਨਦਾਨ ਕੈਂਪ।
ਆਹ ਤਾਂ ਹੀ ਮੈਂ ਭਰਾ। ਕਿੰਨੀ ਉਮਰ ਵਿੱਚ
ਤੇਰਾਂ ਕੁਛ ਨਹੀਂ ਹੈਗਾ, ਸਾਢੇ ਚੌਦਾਂ ਪੰਦਰਾਂ ਦੇ ਆਰਾਮ ਆਰਾਮ ਨਾਲ
ਕਰ ਰਹੀ ਹੈ, ਚੱਲ ਸੋਹਣਾ ਕਰਾਈਏ ਸੋਹਣਾ।
ਕਰ ਲੋ। ਇਹਦਾ ਫਾਇਦਾ ਨੁਕਸਾਨ ਥੋੜੀ ਕੋਈ, ਫਾਇਦਾ ਹੀ।
ਆਹੋ ਭਾਈ ਸਹੀ ਗੱਲ ਆ।
ਆਓ।
ਚੱਲ ਹਾਂ ਤੂੰ ਵੀ ਆ।
ਕਰਾ ਲਾ, ਕਰਾ ਲਾ ਵੀਰ ਤੂੰ।
ਨਵਾਂ ਨਵਾਂ ਫੋਨ ਆ ਜਾਊਗਾ ਵਧੀਆ।
ਹੋਰ ਸੰਗ ਦੇ ਮੇਲੇ ਪੂਰਾ ਹੋ ਜਾਂਦਾ, ਫਰੂਟੀਆਂ ਪੀ ਵਾਸਤੇ ਆ।
ਨਹੀਂ ਨਹੀਂ, ਚੱਲ ਹਾਲ ਹੋ ਗਈ ਆ, ਫੋਟੋ ਵੀ ਵਿੱਚ ਆ ਗਈ ਆ।
ਮਾਮਾ ਇੱਕ ਦੇ ਫੋਟੋ ਰਾਤ ਦੀ।
ਚੱਲ ਲਾਗੋ ਚੱਪੜਾ ਨਾ ਮਾਰ।
ਰਾਜੂ ਜਿਹੜਾ ਪਲੰਬਰ ਕਿਹੜਾ ਸਾਡਾ। ਆਹੋ ਰਾਜੂ ਦੇ ਡੇਲੇ ਪੁੱਟੇ ਹੋ ਗਏ। ਰਾਜੂ ਪਲੰਬਰ।
ਵੀਰ ਉਹਨਾਂ ਨੇ ਖੂਨ ਕਢਾ ਲਿਆ ਵਾ ਤੇ ਕਹਿੰਦੇ ਵੀ ਡੇਲੇ ਪੁੱਠੇ ਹੋ ਸਕਦੇ ਸਾਡੇ, ਤੇ ਇਸ ਕਰਕੇ ਵੀਰ ਤੂੰ ਵੀਡੀਓ ਬਣਾ, ਕਹਿੰਦੇ ਅਸੀਂ ਹੁਣ ਗਾੜੀ ਗਾੜੀ ਨਹੀਂ ਆਉਣਾ।
ਉਹਨੂੰ ਕੇਲੇ ਕੁਲੇ ਖਵਾ ਦੇ। ਦੋ ਗੋਲੀਆਂ ਕਢਾਉਣੀ ਚਾਹੀਦੀ ਆ।
ਤੂੰ ਕਿੱਧਰ ਜਾਣਾ ਵਾ?
ਤੇ ਨਹੀਂ ਹੁਣ ਪਿੰਡ ਪਿੱਛੇ ਨੂੰ।
ਚਲੋ
ਨਹੀਂ ਯਾਰ, ਉਹ ਮੁੰਡੇ ਨੂੰ ਐਕਸਪੀਰੀਅੰਸ ਬੜਾ ਸੀ ਯਾਰ। ਕਿਹਨੂੰ? ਉਹ ਮੁੰਡੇ ਨੂੰ ਫੋਨ ਕੱਢਣ।
ਕਿਹੜਾ?
ਨਹੀਂ ਨਹੀਂ, ਉਹ ਏਡੀ ਹੁੰਦੀ ਆ। ਮੈਂ ਉੱਥੇ ਵੀ ਦੁਕਾਨ ਕਰਾਇਆ ਨਾ ਹੱਟ ਬਟਾਲੇ ਬਟਾਲੇ ਮੁੰਡੇ ਨੂੰ ਨਾ ਕੈਂਸਰ ਹੀ।
ਫੋਨ ਫੋਨ ਪ੍ਰੈਸ ਨਹੀਂ।
ਉਹਨੂੰ ਭਾਈ ਭੇਜਾ ਨਹੀਂ ਜਿਹੜਾ ਬਿੰਦੋ ਦਾ ਭੇਜਾ, ਉਹਨੂੰ ਕੈਂਸਰ ਹੀ। ਮੈਂ ਤੇ ਉਹਨੇ ਕਢਾਇਆ ਸੀ ਦਿੱਲੀ ਨੇ।
ਚਲੋ, ਜੰਗਲਾਂ ਦੇ ਵਿੱਚ ਆ ਗਏ ਸਾਰੇ ਜਣੇ।
ਉਹਨੇ ਭੇਜੇ ਨੂੰ ਕੈਂਸਰ ਨਹੀਂ ਜਿਹੜਾ ਟਰਾਲੇ ਦਾ।
ਬਸ ਨਾ ਬਸ ਵੀਰ ਆ ਗਏ ਵੀਰ ਜੰਗਲ 'ਚ।
ਕਹਿੰਦੇ ਹੁਣ ਆਪਾਂ ਆ ਗਏ ਆਂ।
ਕਹਿੰਦੇ ਜੰਗਲ 'ਚ ਮੰਗਲ ਲੱਗੇ।
ਆਂਦੇ ਆਂਦੇ ਗੁਰੂ ਨਾਨਕ ਨੇ
ਵੇਖੋ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਬਾਬੇ ਨਾਨਕ ਦੀ ਕਿਰਪਾ ਨਾਲ ਜੰਗਲਾਂ ਦੇ ਵਿੱਚ ਮੰਗਲ ਲੱਗੇ। ਉਹਦਾ ਜੰਗਲ ਹੈ, ਪਰ ਮਹਾਰਾਜ ਦੀ ਸੰਗਤ ਇੱਥੋਂ ਆਉਂਦੀ ਹੈ ਤੇ ਜਿੱਥੋਂ ਜਿੱਥੋਂ ਸੰਗਤ
ਨਾਲ ਹੀ ਮੰਗਲ ਆ ਗਿਆ।
ਇੱਧਰ ਹੋ ਨਹੀਂ ਸਕਦਾ,
ਜਿੱਥੋਂ ਜਿੱਥੋਂ ਸੰਗਤ ਗੁੱਜਦੀ ਹੈ
ਇਧਰੋਂ
ਇੱਧਰ ਗੱਡੀ ਦਰਿਆ ਫੇਰ।
ਤੇ ਉੱਥੇ ਉੱਥੇ
ਨਹੀਂ ਗਾੜੀ
ਨਹੀਂ ਨਹੀਂ,
ਮਹਾਰਾਜ
ਪਿੰਡ ਮੈਂ
ਸੜਕ ਵਾ। ਅਸੀਂ ਇੱਧਰੋਂ ਦੀ ਸ਼੍ਰੀ ਅਨੰਦਪੁਰ ਸਾਹਿਬ ਜਦੋਂ ਵਾਪਸ ਆਉਂਦੇ ਹੁੰਦੇ, ਇੱਧਰੋਂ ਦੀ ਹੁੰਦੇ।
ਬੜੀ ਕਿਰਪਾ ਮਹਾਰਾਜ ਦੀ। ਹੂੰ
ਤੇ ਹਾਂ ਜੀ, ਪੁਲ ਥਾਣੀ ਲੰਘਦੇ।
ਆਹ ਪੁਲ ਥੋੜਾ ਇੱਥੇ ਆਹੋ, ਇੱਧਰੋਂ ਦੀ ਲੰਘਦੇ।
ਇੱਧਰ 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 ਪੁਲ ਤੇ ਹੁਣ ਤੇ ਪੁਲ ਚਾਰ ਦੋ ਇੱਕ ਮਹੀਨਾ ਰਹਿਣਾ।
ਤੇ ਯਾਰ ਹੋਲੀਆਂ ਤੋਂ ਬਾਅਦ ਵਿੱਚ ਪੁਲ ਚੁੱਕਦੇ ਆ ਇਹ। ਹੋਲੀਆਂ ਤੋਂ ਨਾ ਵੀ ਆਹ ਮੰਨਿਆ ਸਰਟੀਫਿਕੇਟ ਜਾਂ ਨਾ ਲਈ ਜੇ।
ਜਾਂ ਮਜ਼ੇ ਨਾਲ
ਨਹੀਂ, ਉਹ ਤਾਂ ਕਰਕੇ ਕਹਿੰਦੇ ਆ ਕਿ ਕੱਲ ਨੂੰ ਲੋੜ ਪਏ ਨਾ ਤੁਹਾਨੂੰ ਵੀ
ਯਾਰ ਉਹ ਫਿਰ ਫੋਨ ਫ੍ਰੀ
ਕੱਲ ਨੂੰ ਕਹਿੰਦੇ ਲੋੜ ਪਈ ਜਦੋਂ ਲਵਲੀ ਵੀਰ ਨੂੰ ਖੂਨ ਦੀ,
ਕਿਸੇ ਵੀ ਬੰਦੇ ਨੂੰ, ਕਿਸੇ ਬੰਦੇ ਨੂੰ।
ਫੋਨ ਫ੍ਰੀ ਮਿਲਦਾ ਵਾ।
ਤੇ ਇਹਦਾ ਜਿਹੜਾ ਕਾਰਡ ਬਣਿਆ ਵਾ ਉਹਦੇ ਕਰਕੇ ਸਾਰੇ ਬੰਦਿਆਂ ਨੂੰ ਫ੍ਰੀ ਖੂਨ ਦਿੱਤਾ ਜਾਣਾ। ਇੱਕੋ ਕਾਰਡ ਤੋਂ ਸਾਰੇ ਬੰਦਿਆਂ ਨੂੰ ਫ੍ਰੀ ਖੂਨ ਦਿੱਤਾ ਜਾਣਾ।
ਸਾਰੇ ਜਾਣੇ ਇੱਕ ਵਾਰੀ ਜ਼ਰੂਰ ਕਢਾਵਾਂਗੇ।
ਕਢਾਉਣਾ ਚੱਲੀਏ ਫਿਰ ਜਾਂ ਮੈਂ ਕਢਾਉਂ ਉਸ ਗੁਰਮੁਖ ਜਾਂ ਤੂੰ ਹੋਊਗਾ ਨਾ।
ਅੱਜ
ਹੁਣੇ ਹੁਣੇ ਮਨ ਗੁਰਮੁਖ
ਅੱਜ ਖਾ ਪੀ ਕੇ ਕੱਲ ਨੂੰ ਕਢਾਵਾਂਗੇ ਫਿਰ।
ਨਹੀਂ ਨਹੀਂ
ਯਾਰ ਏਦਾਂ ਹੀ ਆ ਗਏ ਫਿਰ ਹੋਰ।
ਕੋਈ ਨਹੀਂ ਕਢਾ ਲਾਂਗੇ, ਅੱਜ ਨਹੀਂ ਕਢਾਉਣਾ,
ਅੱਜੇ ਕਢਾਉਣਾ ਤੂੰ? ਅੱਜ ਹੈ ਨਹੀਂ, ਅੱਜ ਅਜੇ ਥੋੜਾ ਵਾ।
ਕੱਲ ਨੂੰ ਕਹਿੰਦੇ ਪੂਰਾ ਹੋ ਜਾਣਾ, ਅੱਜ ਘੱਟ ਵਾ।
ਮਾ ਥੋੜਾ ਵਾ ਤੇ ਫਿਰ ਅੱਜ ਲੰਗਰ ਛਕ ਛੁਕ ਕੇ ਅੱਜ ਬਾਅਦ ਵਧਾਉਂਦੇ ਆ ਤੇ ਫਿਰ ਕੱਲ ਨੂੰ ਕਢਾਉਂਦੇ ਆ।
ਉਹ ਮਾਮਾ ਕੱਲ ਨੂੰ ਤੇ ਸਗੋਂ ਪੂਰਾ ਹੋ ਜਾਣਾ ਫੇਰ।
ਨਹੀਂ, ਕੱਲ ਨੂੰ ਹੋਰ ਪ੍ਰੈਸ਼ਰ ਪਊਗਾ ਨਾ ਯਾਰ।
ਮੰਮਾ ਸਗੋਂ ਚੰਗਾ ਨਵਾਂ ਖੂਨ ਤਾਜ਼ਾ ਖੂਨ ਆਊਗਾ।
ਚੱਲ ਆ ਕਢਾਉਂਦੇ।
ਚੱਲ ਕਢਾ ਫਿਰ, ਚੱਲ ਕਢਾ ਫਿਰ। ਰਿਮੋਟ ਦਾ ਕੱਢੋ ਗੱਲੇ ਦਾ,
ਰਿਮੋਟ ਦਾ ਨਹੀਂ ਨਿਕਲਣਾ ਕਿਉਂਕਿ ਇਹ ਅਠਾਰਾਂ ਸਾਲ ਉਮਰ ਨਹੀਂ ਆ।
ਜਾਂ ਨਹੀਂ ਨਹੀਂ ਨਹੀਂ, ਕਢਾ ਲਈਦਾ, ਆਪਣੀ ਮਰਜ਼ੀ ਆ ਯਾਰ।
ਨਹੀਂ ਨਹੀਂ,
ਮੈਨੂੰ ਮੈਂ ਦੇਖਿਆ ਮੈਂ
ਉਹ ਨਜਾਇਜ਼ ਨਹੀਂ ਨਾ ਏਦਾਂ ਨਹੀਂ।
ਚੱਕਰ ਆਏ ਤੇ ਫਿਰ ਆਪ ਜ਼ਿੰਮੇਵਾਰ ਹੋਊਗਾ।
ਉਹ ਚੱਲੀ ਅੱਜ ਹੁਣ ਨਹੀਂ, ਉਧਰ ਘੁੰਮ ਕੇ ਆ ਗਏ ਨਾ ਬੇਹੋਸ਼ ਨਹੀਂ।
ਮਾਮਾ ਕੋ ਉਹ ਤੇ
ਵੀਰ ਇੱਕ ਵਾਰੀ ਡੁਮਕਾ ਲਗਾ ਦੇ ਮੇਰਾ ਵੀਰ, ਇਹਦੇ ਨਾਂ ਦਾ, ਇਹਦੇ ਨਾਂ ਦਾ ਲਾ।
ਲੋ ਜੀ, ਲਾ ਦਿੰਦਾ ਭਾਜੀ। ਕਿਹੜਾ?
ਆ ਵੀਰ ਲਾਊਗਾ ਡੁਮਕਾ, ਕਹਿੰਦੇ ਭੰਗੜਾ ਪਾਉਣਗੇ ਵੀਰ ਨਹੀਂ ਅੱਜ।
ਲਾ ਭੰਗੜਾ ਪਾਵਾਂਗੇ।
ਨਾ ਨਾ, ਇਹ ਰਿਮੋਟ ਨਹੀਂ ਪਾਉਣਗੇ, ਲਵਲੀ ਨਹੀਂ ਪਾਉਣਗੇ ਭੰਗੜਾ ਡੁਮਕਾ ਲਾ ਕੇ। ਵੀਰ ਨੂੰ ਦੇ ਦਿਓ ਹੁਣ ਮਾਇਆ।
ਭਾ ਆਉਂਦੇ ਸਾਲ ਇਹਦਾ ਵਿਆਹ ਹੋ ਜੇ।
ਆਉਂਦੇ ਸਾਲ ਨੂੰ ਗੁਰਮੁਖ ਵੀਰ ਦੀ ਹਵਲਦਾਰੀ ਟੁੱਟ ਜਾਵੇ, ਗੁਰਮੁਖ ਦਾ ਜਲਦੀ ਤੋਂ ਜਲਦੀ ਵਿਆਹ ਹੋਵੇ ਸਾਡੇ ਤੋਂ ਸਾਰਿਆਂ ਨਾਲੋਂ ਪਹਿਲਾਂ।
ਗੁਰਮੁਖ ਦਾ, ਗੁਰਮੁਖ ਦਾ ਗੁਰਮੁਖ ਜਿਹਨੂੰ ਪਸੰਦ ਕਰਦਾ ਉਹਦਾ ਵਿਆਹ ਹੋ ਜੇ।
ਆਹੋ ਉਹਦਾ ਵਿਆਹ। ਕਹਿੰਦੇ ਵੀਰ ਦੀਆਂ ਅਰਦਾਸਾਂ ਪੂਰੀਆਂ ਕੀਤੀਆਂ ਜਾਊਗੀਆਂ।
ਜਿਹਨੂੰ ਪਸੰਦ ਕਰਦਾ ਉਹਦਾ ਵਿਆਹ ਹੋ ਜੇ।
ਓਏ ਉਹਦੇ ਨਾਲ ਚੱਲ ਕੋਈ ਨਹੀਂ। ਚਲੋ ਉਹ ਰੱਬ ਦੇ ਆਵਾ।
ਇੱਕ ਬੜੀ ਬੜੀ ਵਧਾਈ ਆ। ਇਦਾਂ ਹੀ ਆ ਗਏ ਕਹਿ ਖਾਣੇ ਪੀਣੇ ਆ। ਮਰ ਚੱਲੇ ਹੁਣ ਨਾਲ ਵਾਸ਼ਿੰਗ ਮਸ਼ੀਨਾਂ ਕਹਿੰਦਾ ਮਰ ਚੱਲਿਆ ਹੁਣ ਵਾਸ਼ਿੰਗ ਮਸ਼ੀਨਾਂ ਨਾਲ, ਪਤਾ ਨਹੀਂ ਆਸ਼ਕੀ ਨਾਲ ਗਿਆ ਸੀ ਉਹ ਵਾਸ਼ਿੰਗ ਮਸ਼ੀਨਾਂ ਗਿਆ ਸੀ।
ਖਾਣੇ ਪੀਣੇ ਘਰ ਦੇ।
ਹੁਣ ਆਹ ਮੁੰਡਿਆ ਇੱਥੇ ਲਾ ਜਾ ਭਰਾ ਯਾਰ, ਆ ਵੀ ਚੰਗੀਆਂ
ਮੈਂ ਤਾਂ ਚੱਪਲ ਲੈ ਦੇਣਾ।
ਚੱਪਲਾਂ ਦੀਆਂ ਦੁਕਾਨਾਂ ਲੱਗੀਆਂ, ਲਵਲੀ ਵੀ
ਚੱਪਲਾਂ
ਲੈ ਦੇ ਯਾਰ, ਉਹਦੇ ਘਰੋਂ
ਨਹੀਂ ਲੱਗੀ ਲੈਣ।
ਆ। ਆ ਜਾ ਆ ਜਾ ਆ ਜਾ।
ਹੀ ਲੈਣੀ ਆ, ਉੱਥੋਂ ਹੀ ਲੈਣੀ ਆ ਸੋਨੂੰ ਬੜੀ।
ਲੈ ਲਾ ਮੰਨਿਆ।
ਮੰਨਿਆ ਕਰ ਪਸੰਦ ਯਾਰ ਚੱਪਲ, ਹੱਦ ਹੋ ਗਈ ਯਾਰ।
ਹਾਂ
ਉੱਥੋਂ ਮਹਿੰਗੀ ਮਿਲਣੀ ਆ, ਇੱਥੋਂ ਲੈ ਲਾ ਸਸਤੀ ਸਗੋਂ।
ਯਾਰ ਉਹ ਉਹ ਤੈਨੂੰ ਮਿਲਣੀ ਦੂਸਰੀ
ਮੰਨਿਆ,
ਮੈਨੂੰ ਲੈ ਦੇ, ਹਾਂ
ਆ।
ਅੱਜ
ਲੈ ਲਾ ਫੇਰ।
ਨਹੀਂ ਯਾਰ
ਤਾਂ ਸਸਤੀ ਆ।
ਮੈਂ ਲੈ ਲਾਂ, ਨਹੀਂ ਲੱਗਦਾ।
ਲੈ ਦੇ ਲੈ ਦੇ।
ਮੰਨਿਆ
ਹਾਂ ਉਹ ਨਹੀਂ
ਤੂੰ ਲੈ ਲਾ।
ਮੰਨਿਆ, ਉਹ ਲੈ ਲੈ ਕਾਰਡ, ਰਹਿਣ ਦੇ ਰਹਿਣ ਦੇ, ਛੱਡ ਦੇ ਯਾਰ ਫੋਟੋ ਦਾ।
ਉਹ ਉੱਥੋਂ ਲੈ ਲਾ ਯਾਰ, ਮੁੜ ਕੇ ਹਰਚਵਾਲੇ ਕਹਿੰਦੇ ਇਹਨੇ ਜਾਣਾ।
ਉਹ ਰਹਿਣ ਦੇ।
ਲਵਲੀ ਲੈ ਲੈ ਦੇ ਲੈ ਦੇ ਯਾਰ।
ਇਧਰੋਂ ਇਧਰੋਂ ਯਾਰ, ਉਹ ਬੜੀ ਲੱਗਦਾ ਚੰਗਾ ਨਾ ਹੁੰਦਾ ਯਾਰ ਬੰਦਾ।
ਉਧਰ ਯਾਰ ਫਿਰ ਕੀ ਚੱਪਲ ਹੀ ਲੈਣੀ ਆ।
ਨਹੀਂ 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 ਉਹ ਯਾਰ ਉਹਦਾ
ਰਹਿਣ ਦੇ ਚੱਪਲ ਕੋਈ ਹਰਚਵਾਲ ਜਾਵਾਂਗੇ ਯਾਰ।
ਫਿਰ ਮੇਰੀ ਦੇ ਦੇ।
ਹਰਚਵਾਲ ਦੱਸ ਐਵੇਂ ਜਾਂਦੇ ਰਹਿੰਦੇ
ਮੈਂ ਲਵ ਨੂੰ ਕਿਹਾ ਸੀ, ਮੈਂ ਲਵ ਤੈਨੂੰ ਪੈਸੇ ਦੇ ਦੇਣਾ।
ਹੋ ਉਹ ਚਵਲ ਭਰਾ ਨੇ ਤਾਂ ਮਹਿੰਗੀ ਬੜੀ ਮਿਲਣੀ ਆ।
ਹਰਚਵਾਲ ਦੱਸ ਇਹ ਜਾਣ ਕੇ ਜੁੜੀ ਇੱਥੋਂ ਯਾਰ, ਉਹਨੇ ਸਸਤੀ ਮਿਲ ਜਾਣੀ।
ਐਵੇਂ ਸਦਾਈ ਐਵੇਂ ਇੱਥੋਂ ਘੱਟੋ ਘੱਟ ਸੌ ਦੀ ਲੈਣੀ ਆਪਾਂ ਉੱਥੋਂ ਭੈਣ ਚੋਦ।
ਚਲੋ ਜੀ, ਇੱਥੇ ਕਰਦੇ ਆ ਯਾਰ ਆਪਣੇ ਆਪਣੇ ਆਪਾਂ ਆਪਾਂ ਇੱਥੋਂ ਯਾਰ ਆਪਣੇ ਵਲੋਗ ਦਾ ਕਰਦੇ ਆ ਐਂਡ। ਚਲੋ ਆ ਵੀਰ ਹੁਣੀ ਆ ਗਏ ਆਪਣੇ ਸਾਰੇ ਵਿੱਚ।
ਲਵਲੀ ਓਏ ਸੁਖਮਣਾ
ਓਕੇ, ਕਹਿੰਦੇ ਆ ਬੇ- ਬੇਲਪੁਰੀ ਵਾਲੇ ਨੂੰ ਵੇਚ ਲੱਗ ਲਿਆ ਵੀਰ ਇਹਨਾਂ ਨੇ।
ਇਹ ਬੰਦਾ ਤੇ ਆਪਣਾ ਹੀ ਆ, ਵੇਖਦਾ ਹੀ ਆ।
ਚਲੋ ਜੀ, ਓਕੇ, ਬਾਏ ਬਾਏ, ਟਾਟਾ, ਸਤਿ ਸ੍ਰੀ ਅਕਾਲ ਜੀ। ਹੁਣ ਮਿਲਦੇ ਆ ਦੋ ਤਰੀਕ ਨੂੰ ਫਿਰ ਸਿੱਧਾ ਹੀ ਸੰਗ ਦੇ ਮੇਲੇ ਵਿੱਚ ਕੱਲ ਸਵੇਰੇ ਤੜਕੇ।
ਕੱਲ ਨੂੰ ਓਕੇ ਓਕੇ, ਰੱਬ ਚੜ੍ਹਦੀ ਕਲਾ ਰੱਖੇ ਸਾਰਿਆਂ ਦੀ।
ਚੰਗਾ ਜੀ, ਰੱਬ ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਖੁਸ਼ੀਆਂ ਬਖਸ਼ੇ, ਖੇੜੇ ਬਖਸ਼ੇ, ਮਹਾਰਾਜ ਕਿਰਪਾ ਕਰੇ।
ਹੁਣ ਥੋੜੀ ਫੋਟੋਗ੍ਰਾਫੀ ਹੋ ਜੇ ਇੱਕ ਵਾਰੀ।
ਹੁਣ ਫੋਟੋਗ੍ਰਾਫੀ ਆਪਾਂ ਕਰਾਂਗੇ ਤੇ ਵਲੋਗ ਹੋ ਗਿਆ ਇੱਥੇ ਹੀ ਐਂਡ। ਸਤਿ ਸ੍ਰੀ ਅਕਾਲ, ਧੰਨਵਾਦ, ਬਾਏ।